ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਸਮਰਪਿਤ ਸ਼ਿਵ ਕੁਮਾਰ ਬਟਾਲਵੀ ਆਰਗੇਨਾਈਜੇਸ਼ਨ ਲੰਡਨ, ਲਾਲ ਚੰਦ ਯਮਲਾ ਜੱਟ ਯਾਦਗਾਰੀ ਟਰਸਟ ਬਰਮਿੰਘਮ, ਕੁਲਦੀਪ ਮਾਣਕ ਟਰਸਟ, ਪੰਜਾਬੀ ਹੈਰੀਟੇਜ ਟਰਸਟ ਯੂਕੇ ਔਰ ਮਾਸਟਰ ਜਰਨੈਲ ਸਿੰਘ ਮੈਮੋਰੀਅਲ ਟਰਸਟ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਤਲਵਿੰਦਰ ਢਿੱਲੋਂ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਦੀ ਉਮਤ, ਸਾਰੇ ਮੁਸਲਮਾਈ ਮੁਸਲਮਾਨ ਭਾਈਚਾਰੇ ਨੂੰ ਮੇਰੇ ਵੱਲੋਂ ਚਾਂਦ ਰਾਤ ਤੇ ਈਦ ਉਲ ਫਿਤਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਅੱਲਾ ਸਭ ਦੇ ਘਰਾਂ 'ਚ ਸ਼ਾਂਤੀ ਦੇਵੇ ਔਰ ਆਪੋ ਆਪਣੇ ਧਰਮ 'ਚ, ਆਪੋ ਆਪਣੇ ਕਲਚਰ 'ਚ ਸਾਰੇ ਖੁਸ਼ੀ ਵਸਣ ਔਰ ਸਾਡੇ ਵੱਲੋਂ ਇਹੋ ਹੀ ਦੁਆ ਹੈ। ਤੇ ਆਖਰ ਦੇ ਵਿੱਚ ਮੈਂ ਫੇਰ ਇੱਕ ਵਾਰ ਵਧਾਈ ਦਿੰਦਾ ਹੋਇਆ ਇਸ ਅ, ਸਾਰੀ ਉਮਤ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.